ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਸੋ ਅੱਜ ਬਣਾਏ ਆ ਜੀ ਆਪਾਂ ਨੇ ਵਿਆਹ ਸ਼ਾਦੀਆਂ ਵਾਲੇ veg noodle, ਜਿਹੜੇ ਕਿ ਜ਼ਿਆਦਾਤਰ ਸਾਡੇ ਬਾਈ ਹਲਵਾਈ ਬਾਈ ਵਿਆਹ ਸ਼ਾਦੀਆਂ ਦੇ ਵਿੱਚ ਬਣਾਉਂਦੇ ਆ। ਸੋ ਆਪਾਂ ਘਰਾਂ ਕਿਵੇਂ ਬਣਾ ਸਕਦੇ ਆ, ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੇ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਵਧੀਆ ਜਿਹੜੇ ਨਿਊਡਲ ਆਪਾਂ ਐਨ ਪੂਰੇ ਪਰਫੈਕਟ ਤਰੀਕੇ ਨਾਲ ਬਣਾ ਕੇ ਦਿਖਾਉਂਗੇ ਵੀ ਕਿਵੇਂ ਬਣਦੇ ਆ। ਤੇ ਇੱਧਰ ਸਹਿਜ ਤੇ ਅਰਸ਼ਪ੍ਰੀਤ ਨਿਊਡਲ ਖਾ ਰਹੇ ਆ ਜੀ। ਕਿੱਕਣਾ ਬਣੇ ਆ? Okay report. ਤੇ ਲਓ ਜੀ, ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਵਿਆਹ ਸ਼ਾਦੀਆਂ ਵਾਲੇ ਨਿਊਡਲ ਕਿਵੇਂ ਬਣਦੇ ਆ। ਆਜੋ ਰੈਸਪੀ ਕਰਦੇ ਆ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਨਿਊਡਲ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਆ ਸਭ ਤੋਂ ਪਹਿਲਾਂ ਨਿਊਡਲ। ਤੇ ਆਹ ਜਿਹੜੀ ਨਿਊਡਲ ਆ 1 ਕਿਲੋ ਇਹਦਾ weight ਆ, ਕਰਿਆਨੇ ਦੀ ਦੁਕਾਨ ਤੋਂ ਇਹ ਮਿਲ ਜਾਂਦੀ ਆ। ਇਹ ਹਾਫ ਬੋਇਲ ਨਿਊਡਲ ਹੁੰਦੀ ਆ। ਇਹ ਜ਼ਿਆਦਾਤਰ ਵਿਆਹ ਸ਼ਾਦੀਆਂ ਦੇ ਵਿੱਚ ਇਹੀ ਨਿਊਡਲ ਆ ਜਿਹੜੀ ਉਹ ਵਰਤੀ ਜਾਂਦੀ ਆ ਤੇ ਬਣਦੀ ਵੀ ਇਹ ਵਧੀਆ ਏ। ਤੇ ਵਿਆਹ ਸ਼ਾਦੀਆਂ ਦੇ ਵਿੱਚ ਨਿਊਡਲ ਕਿਵੇਂ ਬਣਦੀ ਆ, ਅੱਜ ਤੁਹਾਨੂੰ ਉਸੇ ਤਰੀਕੇ ਨਾਲ ਆਪਾਂ ਬਿਲਕੁਲ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ। ਤੇ ਸਭ ਤੋਂ ਪਹਿਲਾਂ ਆਪਾਂ ਨਿਊਡਲ ਆ ਜਿਹੜੀ ਇਹ ਬੋਇਲ ਕਰਨੀ ਆ। ਤੇ ਦੇਗੇ ਦੇ ਵਿੱਚ ਰੱਖਾਂਗੇ ਆਪਾਂ ਪਾਣੀ ਉਬਾਲਣ ਵਾਸਤੇ ਤੇ ਥੋੜ੍ਹਾ ਜਿਹਾ ਪਾਵਾਂਗੇ ਵਿੱਚ ਫੂਡ ਕਲਰ। ਇਹ ਲੱਡੂਆਂ ਵਾਲਾ ਕਲਰ ਹੈ, ਇਹ ਆਪਸ਼ਨਲ ਹੈ ਜੀ। ਇਹਨਾਂ ਨਾਲ ਨਿਊਡਲ ਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਹੈ, ਯਾਨੀ ਦੇਖਣ ਦੇ ਵਿੱਚ ਜਿਹੜੀ ਨਿਊਡਲ ਆ ਉਹ ਵਧੀਆ ਲੱਗਦੀ ਆ। ਇਹ ਕਲਰ ਹੈਗਾ ਜੀ, ਆ ਦੇਖੋ ਲੈਮਨ ਯੈਲੋ ਅਜੰਤਾ ਦਾ। ਵੈਸੇ ਆਪਸ਼ਨਲ ਹੈ, ਜੇ ਪਾਉਣਾ ਹੋਇਆ ਤਾਂ ਪਾ ਲਿਓ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਪਾਣੀ ਆਪਾਂ ਨੇ ਢੱਕ ਤਿਆ, ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆ ਜਾਂਦੀ ਉਦੋਂ ਤੱਕ ਆਪਾਂ ਇਹਨੂੰ ਢੱਕ ਲਾਂਗੇ। ਤੇ ਲਓ ਜੀ, ਆਪਣੇ ਕੋਲ ਹੈਗੀ ਆ ਵਿੱਚ ਪਾਉਣ ਦੇ ਲਈ ਵੈਜੀਟੇਬਲ ਸ਼ਿਮਲਾ ਮਿਰਚ ਕੱਟ ਲਈ ਆਪਾਂ ਨੇ ਇੱਕ, ਤੇ ਆਪਾਂ ਨੇ 3 ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਆ ਤੇ 1 ਤੋਂ 2 ਆਪਾਂ ਨੇ ਗਾਜਰ ਕੱਟ ਲਈ ਆ, ਠੀਕ ਹੈ ਜੀ, ਕੈਰਟ। ਤੇ ਥੋੜ੍ਹਾ ਜਿਹਾ ਆਪਣੇ ਕੋਲ ਅਦਰਕ ਹੈ, ਇਹ ਵੀ ਪਾਉਂਗੇ ਆਪਾਂ। ਤੇ ਥੋੜ੍ਹੀ ਜਿਹੀ ਆਪਣੇ ਕੋਲ ਗ੍ਰੀਨ ਚਿੱਲੀ ਹੈ, ਇਹ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਬਾਕੀ ਹੈਗੀ ਹੈ ਜੀ ਆਪਣੇ ਕੋਲ ਬੰਦ ਗੋਭੀ, ਜਿਹੜੀ ਆਪਾਂ ਨੇ ਬਰੀਕ ਬਰੀਕ ਕੱਟ ਲਈ ਆ। ਤੇ ਹੁਣ ਪਹਿਲਾਂ ਆਪਾਂ noodle ਜਿਹੜੇ ਉਹ ਬੋਇਲ ਕਰ ਲਾਂਗੇ। ਤੇ ਪਾਣੀ ਨੂੰ ਬੋਇਲ ਆਉਣਾ ਜਿਹੜਾ ਸ਼ੁਰੂ ਹੋ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਿਊਡਲ। ਤੇ ਨਿਊਡਲ ਆ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਦੱਬ ਦੇਣੇ ਆ, ਯਾਨੀ ਪਾਣੀ ਦੇ ਵਿੱਚ ਨਿਊਡਲ ਆ ਜਿਹੜੇ ਉਹ ਡੁੱਬਣੇ ਚਾਹੀਦੇ ਆ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਇਹਦੇ ਵਿੱਚ ਰਿਫਾਈਨਡ ਆਇਲ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ, ਸਿਰਫ 1-2 ਚਮਚ ਪਾਉਣਾ, ਜਿਹੜੇ ਨਿਊਡਲ ਆ ਆਪਸ ਦੇ ਵਿੱਚ ਚਿਪਕੇ ਨਾ। ਤੇ ਨਿਊਡਲ ਪਾਉਣ ਤੋਂ ਬਾਅਦ ਜਦੋਂ ਪਾਣੀ ਨੂੰ ਬੋਇਲ ਆ ਜਾਵੇ, ਤੁਸੀਂ ਇਹਦਾ ਸੇਕ ਘਟਾ ਦੇਣਾ, ਫਿਰ ਜਿਹੜੀ ਮੀਡੀਅਮ ਸੇਕ ਕਰ ਲੈਣਾ ਹੈ।
ਤਾਂ ਜੋ ਜਿਹੜਾ ਪਾਣੀ ਆ, ਠੀਕ ਹੈ ਜੀ, ਦੇਗੇ ਤੋਂ ਬਾਹਰ ਨਾ ਜਾਵੇ। ਤੇ ਜਦੋਂ ਇਹਨੂੰ ਉਬਾਲੀ ਆ ਗਈ ਨਿਊਡਲ ਪਾਉਣ ਤੋਂ ਬਾਅਦ, ਤੁਸੀਂ ਇਹ 2-3 ਮਿੰਟ ਕੁੱਕ ਕਰਨੀ ਆ, ਕਿਉਂਕਿ ਇਹ 2-3 ਮਿੰਟ ਦੇ ਵਿੱਚ ਵਧੀਆ ਕੁੱਕ ਹੋ ਜਾਂਦੀ ਆ। ਤੇ ਜੇ ਜ਼ਿਆਦਾ ਬੋਇਲ ਕਰੋਗੇ ਫਿਰ ਓਵਰ ਕੁੱਕ ਹੋ ਜੂਗੀ ਤੇ ਨਿਊਡਲ ਤੁਹਾਡੀ ਵਧੀਆ ਨਹੀਂ ਬਣਨੀ ਹੈਗੀ। ਤੇ ਲਓ ਜੀ, ਹੁਣ ਸੇਕ ਕਰ ਲਿਆ ਆਪਾਂ ਨੇ ਮੀਡੀਅਮ, ਤੇ ਆਪਾਂ 3 ਕੁ ਮਿੰਟ ਦੇਖ ਕੇ, ਠੀਕ ਹੈ ਜੀ, ਇਹਨੂੰ ਉਬਾਲ ਲੂੰਗੇ। ਤੇ ਲਓ ਜੀ, ਨਿਊਡਲ ਆ ਜਿਹੜੇ ਆਪਣੇ ਬੋਇਲ ਹੋ ਚੁੱਕੇ ਆ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਆ ਦੇਖੋ ਜੀ, ਜਦੋਂ ਐਦਾਂ ਦੇ ਨਿਊਡਲ ਹੋ ਜਾਵੇ ਨਾ, ਹਲਕਾ ਹਲਕਾ ਇਹਦੇ ਵਿੱਚ ਚਿੱਟਾ ਦਿਖਣ ਲੱਗ ਜਾ ਨਿਊਡਲ ਦੇ ਵਿੱਚ। ਜਦੋਂ ਇਹ ਹਲਕਾ ਜਿਹਾ ਦਿਖਣ ਲੱਗ ਜਾਵੇ, ਤੁਸੀਂ ਉਦੋਂ ਹੀ ਗੈਸ ਬੰਦ ਕਰ ਦੇਣੀ ਆ, ਕਿਉਂਕਿ ਮਾੜੇ ਮੋਟੇ ਨਿਊਡਲ ਆ ਜਿਹੜੇ ਉਹ ਆਪਣੀ ਭਾਫ ਦੇ ਵਿੱਚ ਵੀ ਹੋ ਜਾਂਦੇ ਆ। ਜੇ ਆਪਾਂ ਇਹਨਾਂ ਨੂੰ ਜ਼ਿਆਦਾ ਬੋਇਲ ਕਰੂੰਗੇ ਫਿਰ ਕੰਮ ਹੋ ਜਾਊਗਾ ਗੜਬੜ। ਤੇ ਲਓ ਜੀ, ਹੁਣ ਆਪਾਂ ਨੇ ਇਹਨਾਂ ਨੂੰ ਕਿਸੇ ਜਾਲੀਦਾਰ ਬਰਤਨ ਦੇ ਵਿੱਚ ਕੱਢਣਾ ਏ। ਤੇ ਆਪਾਂ ਨੇ ਇਹਨਾਂ ਨੂੰ ਐਦਾਂ ਦੇ ਜਾਲੀਦਾਰ ਬਰਤਨ 'ਚ ਕੱਢ ਲੈਣਾ ਏ ਤੇ ਉੱਪਰ ਤੇ ਮਾਰਨਾ ਏ ਠੰਡਾ ਪਾਣੀ। ਠੰਡਾ ਪਾਣੀ ਮਾਰਨ ਨਾਲ ਕਿਆ ਹੁੰਦਾ, ਜਿਹੜੇ ਨਿਊਡਲ ਆ ਉਹ ਓਵਰ ਕੁੱਕ ਨਹੀਂ ਹੁੰਦੇ ਹੈਗੇ। ਤੇ ਹੁਣ ਆਪਾਂ ਇਹਨਾਂ ਪਰ ਠੰਡਾ ਪਾਣੀ, ਠੀਕ ਹੈ, ਟੂਟੀ ਥੱਲੇ ਕਰ ਲੂੰਗੇ ਇਹਨਾਂ ਨੂੰ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਪਰ ਪਾਣੀ ਹੈ ਜਿਹੜਾ ਛੱਡ ਲੂੰਗੇ। ਤੇ ਠੰਡਾ ਪਾਣੀ ਆਪਾਂ ਨੇ ਨਿਊਡਲਾਂ ਦੇ ਉੱਪਰ ਮਾਰ ਲਿਆ, ਠੀਕ ਹੈ ਜੀ, ਪਾ ਲਿਆ। ਤੇ ਹੁਣ ਆਪਾਂ 5-7 ਮਿੰਟ ਇਹਨਾਂ ਨੂੰ ਐਦਾਂ ਹੀ ਪਏ ਰਹਿਣ ਦੂੰਗੇ ਜਾਲੀ ਦੇ ਵਿੱਚ, ਤਾਂ ਜੋ ਪਾਣੀ ਹੈ ਜਿਹੜਾ ਇਹਦਾ ਚੰਗੀ ਤਰ੍ਹਾਂ ਨੁੱਚੜ ਜਾਵੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ ਖੁੱਲ੍ਹੇ ਭਾਂਡੇ ਦੇ ਵਿੱਚ, ਜਿਵੇਂ ਕਿ ਆਪਣੇ ਕੋਲ ਕੋਈ ਟੇਬਲ ਹੋਊਗਾ ਜਾਂ ਉੱਪਰ ਫੋਲ ਲੂੰਗੇ, ਜਾਂ ਫਿਰ ਆਪਾਂ ਇਹਨੂੰ ਪਰਾਤ ਦੇ ਵਿੱਚ ਫੋਲ ਲੂੰਗੇ। ਤੇ ਲਓ ਜੀ, ਨਿਊਡਲ ਆ ਜਿਹੜੇ ਹੁਣ ਆਪਾਂ ਨੇ ਖੁੱਲ੍ਹੀ ਪਰਾਤ ਦੇ ਵਿੱਚ ਕੱਢ ਲਏ ਆ ਤੇ ਹਲਕੇ ਜਿਹੇ ਠੰਡੇ ਹੋ ਗਏ ਆ ਇਹ। ਤੇ ਥੋੜ੍ਹੇ ਜਿਹੇ ਠੰਡੇ ਆਪਾਂ ਇਹਨਾਂ ਨੂੰ ਹੋਰ ਕਰ ਲੂੰਗੇ। ਤੇ ਜੇ ਬਾਈ ਚਾਂਸ ਤੁਹਾਡੇ ਕੋਲ ਨਿਊਡਲ ਨਾ ਕਈ ਵਾਰ ਓਵਰ ਕੁੱਕ ਹੋ ਜਾਵੇ, ਜ਼ਿਆਦਾ ਹੋ ਜਾਵੇ ਮਾੜੇ ਮੋਟੇ, ਤਾਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਫੋਲ ਦੇਣਾ ਇਹ 2-3 ਬਰਤਨਾਂ ਦੇ ਵਿੱਚ, ਤੇ ਉੱਪਰ ਤੋਂ ਲਾ ਦੇਣਾ ਇਹ ਥੋੜ੍ਹਾ ਥੋੜ੍ਹਾ ਰਿਫਾਇੰਡ। ਤੇ ਰਿਫਾਇੰਡ ਲਾਉਣ ਨਾਲ ਵੀ ਕਿਆ ਹੁੰਦਾ ਹੈ, ਜਿਹੜੇ ਨਿਊਡਲ ਆ ਉਹ ਕੱਲੇ ਕੱਲੇ ਹੋ ਜਾਂਦੇ ਆ। ਪਰ ਤੁਹਾਨੂੰ ਕਿੱਲੋ ਨਿਊਡਲ ਆ ਜਿਹੜੇ ਉਹ 2-3 ਬਰਤਨਾਂ ਦੇ ਵਿੱਚ ਕੱਢਣੇ ਪੈਣੇ ਆ। ਤੇ ਇਹ ਨਿਊਡਲ ਆ ਜਿਹੜੇ ਆਪਣੇ ਆ ਦੇਖੋ ਬਿਲਕੁਲ ਐਨ ਵਧੀਆ ਬਣੇ ਆ, ਠੀਕ ਹੈ ਜੀ। ਆ ਦੇਖੋ ਕਿੱਕਣਾ ਕੱਲੇ ਕੱਲੇ ਆ ਨਾ ਇਹ, ਆਪਾਂ ਨੂੰ ਰਿਫਾਇੰਡ ਲਾਉਣ ਦੀ ਵੀ ਲੋੜ ਨਹੀਂ ਪਈ, ਕਿਉਂਕਿ ਰਿਫਾਇੰਡ ਆ ਜਿਹੜਾ ਆਪਾਂ ਨੇ ਉਹ ਪਾਣੀ ਦੇ ਵਿੱਚੇ ਪਾ ਲਿਆ ਤਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਠੰਡੇ ਹੋਰ ਕਰ ਲੂੰਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਤੁਹਾਨੂੰ ਬਣਾ ਕੇ ਦਿਖਾਉਂਗੇ ਵੀ ਅਸੀਂ ਕਿਵੇਂ ਬਣਾਉਂਦੇ ਆ। ਤੇ ਨਿਊਡਲਾਂ ਦੇ ਵਿੱਚ ਸਭ ਤੋਂ ਜਿਹੜੀ ਮੇਨ ਚੀਜ਼ ਆ, ਠੀਕ ਹੈ ਜੀ, ਤੁਹਾਨੂੰ ਮੈਂ ਦੱਸ ਦਿੰਦਾ ਪਾਉਣ ਵਾਸਤੇ। ਇੱਕ ਆਪਾਂ ਨੂੰ ਚਾਹੀਦੀ ਆ ਡਾਰਕ ਸੋਇਆ ਸੌਸ, ਤੇ ਇਹ ਹੈਗਾ ਜੀ ਵਾਈਟ ਸਿਰਕਾ ਜਿਹੜਾ ਕਿ ਮੈਂ ਕੌਲੀਆਂ ਦੇ ਵਿੱਚ ਕੱਢ ਲਿਆ ਏ। ਤੇ ਉਸ ਤੋਂ ਬਾਅਦ ਹੈਗੀ ਆਪਣੇ ਕੋਲ ਟੋਮੈਟੋ ਕੈਚਅਪ, ਇਹ ਵੀ ਆਪਾਂ ਨੂੰ ਚਾਹੀਦੀ ਆ। ਤੇ ਬਾਕੀ ਆਪਾਂ ਇਹਦੇ ਵਿੱਚ ਨਮਕ ਵਰਤੂੰਗੇ, ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ, ਸੇਂਧਾ ਨਮਕ ਵੀ ਪਾ ਸਕਦੇ ਹੋ, ਠੀਕ ਹੈ ਜੀ। ਕਾਲੀ ਮਿਰਚ ਪਾਊਡਰ ਵੀ ਪਾ ਸਕਦੇ ਹੋ ਇਹਦੇ ਵਿੱਚ।
ਤੇ ਆਪਾਂ ਬਣਾਵਾਂਗੇ ਇਹਨੂੰ ਆਪਣੀ ਲੋਹੇ ਵਾਲੀ ਕੜਾਹੀ ਦੇ ਵਿੱਚ। ਇਹ ਹੈਗੀ ਆ ਜੀ ਨਿਊਡਲ ਵਾਲੀ ਕੜਾਹੀ, ਜਿਹੜੀ ਕਿ ਜ਼ਿਆਦਾਤਰ ਅਸੀਂ ਵਿਆਹਾਂ ਦੇ ਵਿੱਚ ਵਰਤਦੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਸਟਰਡ ਆਇਲ। ਤੇ ਤੁਸੀਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹੋ, ਠੀਕ ਹੈ ਜੀ, ਤੇ ਰਿਫਾਇੰਡ ਵਿੱਚ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਤੇਲ ਆ ਜਿਹੜਾ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰਨਾ ਇੱਥੇ, ਯਾਨੀ ਕਿ ਜਦੋਂ ਤੱਕ ਇਹਦੇ ਵਿੱਚੋਂ ਧੂੰਆਂ ਨਹੀਂ ਨਿਕਲਣ ਲੱਗ ਜਾਂਦਾ। ਤੇ ਤੇਲ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਅਦਰਕ ਬਰੀਕ ਕੱਟਿਆ ਹੋਇਆ, ਤੁਸੀਂ ਲਸਣ ਵੀ ਪਾ ਸਕਦੇ ਹੋ, ਤੇ ਗ੍ਰੀਨ ਚਿੱਲੀ ਪਾਉਂਗੇ ਆਪਣੇ ਟੇਸਟ ਅਕੋਰਡਿੰਗ। ਤੇ ਆਪਾਂ ਇਹਨੂੰ ਹਲਕੀ ਜਿਹੀ ਭੁੰਨੂਗੇ ਨੋਰਮਲ ਜੀ। ਤੇ ਜਦੋਂ ਹਲਕੇ ਜਿਹੇ ਭੁੰਨੇ ਗਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ, ਠੀਕ ਹੈ ਜੀ, ਤੇ ਪਿਆਜ਼ ਪਾ ਲਾਂਗੇ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਗਾਜਰ, ਠੀਕ ਹੈ ਜੀ, ਕੈਰਟ ਬਰੀਕ ਕੱਟੀ ਹੋਈ। ਤੇ ਲਓ ਜੀ, ਆਪਾਂ ਇਹਨੂੰ ਹਲਕਾ ਜਿਹਾ ਭੁੰਨੂਗੇ, ਤੇ ਭੁੰਨਣੀ ਇਹ ਪੂਰੇ ਤੇਜ਼ ਸੇਕ 'ਚ ਆ, ਠੀਕ ਹੈ ਜੀ, ਠੰਡੇ ਸੇਕ 'ਚ ਨਹੀਂ ਭੁੰਨਣੀਆਂ ਹੈਗੀਆਂ ਸਬਜ਼ੀਆਂ। ਤੇ ਆਪਾਂ ਨੇ 1-2 ਮਿੰਟ ਆ ਜਿਹੜੀਆਂ ਸਬਜ਼ੀਆਂ ਇਹ ਪਕਾਉਣੀਆਂ ਹੈ, ਮੰਨ ਲਓ ਜ਼ਿਆਦਾ ਨਹੀਂ ਪਕਾਉਣੀਆਂ ਹੈਗੀਆਂ, ਸਿਰਫ 1-2 ਮਿੰਟ ਭੁੰਨਣੀਆਂ ਪੂਰੇ ਸੇਕ ਪਰ। ਤੇ ਜਦੋਂ ਆਪਣੀਆਂ ਸਬਜ਼ੀਆਂ ਹਲਕੀਆਂ ਜਿਹੀਆਂ ਭੁੰਨੀਆਂ ਗਈਆਂ, ਫਿਰ ਪਾਉਣੀ ਆਪਾਂ ਨੇ ਇਹਦੇ ਵਿੱਚ ਬੰਦ ਗੋਭੀ, ਠੀਕ ਹੈ ਜੀ। ਸਬਜ਼ੀਆਂ ਜਿਹੜੀਆਂ ਤੁਸੀਂ ਇਹਦੇ ਵਿੱਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜੇ ਤੁਹਾਨੂੰ ਵੈਜੀਟੇਬਲ ਜ਼ਿਆਦਾ ਪਸੰਦ ਹੈ ਤਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਜ਼ਿਆਦਾ ਪਾ ਦਿਓ, ਤੇ ਨਹੀਂ ਥੋੜ੍ਹੀਆਂ ਜਿਹੀਆਂ ਘੱਟ ਪਾ ਦਿਓ। ਤੇ ਲਓ ਜੀ, 2 ਕੁ ਮਿੰਟ ਆਪਾਂ ਇਹਨਾਂ ਨੂੰ ਹੋਰ ਪਕਾਉਂਦੇ ਹਾਂ। ਤੇ ਪਕਾਉਣੀਆਂ ਇਹ ਪੂਰੇ ਤੇਜ਼ ਸੇਕ ਪਰ ਹੈ, ਠੰਡੇ ਸੇਕ ਪਰ ਸਬਜ਼ੀਆਂ ਪਕਾਉਣੀਆਂ ਨਹੀਂ ਹੈਗੀਆਂ। ਤੇ ਲਓ ਜੀ, ਇਹਨਾਂ ਨੂੰ ਪਕਾ ਲੈਂਦੇ ਆਪਾਂ ਹੁਣ। ਤੇ ਲਓ ਜੀ, ਸਬਜ਼ੀਆਂ ਜਿਹੜੀਆਂ ਆਪਣੀਆਂ ਭੁੰਨੀਆਂ ਗਈਆਂ, ਆਹ ਦੇਖੋ ਪੂਰੀ ਕੜਾਕੇ ਦੀ ਆਵਾਜ਼ ਆ ਰਹੀ ਹੈ ਇਹਨਾਂ 'ਚੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਿਊਡਲ। ਤੇ ਨਿਊਡਲ ਜਿਹੜੇ ਆਪਾਂ ਨੇ ਲਏ ਸੀਗੇ ਜੀ ਕਿੱਲੋ, ਤੇ ਆਪਾਂ ਬਣਾ ਰਹੇ ਹਾਂ ਦੋ ਘਾਣੇ, ਤੇ ਆਪਾਂ ਅੱਧੇ ਅੱਧੇ ਨਿਊਡਲ ਜਿਹੜੇ ਪਾ ਲੈਂਦੇ ਆ ਜੀ। ਤੇ ਇੱਕ ਆਪਾਂ ਆਹ ਘਾਣਾ ਬਣਾਵਾਂਗੇ ਤੇ ਇੱਕ ਬਣਾਵਾਂਗੇ ਹੋਰ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ, ਠੀਕ ਹੈ ਜੀ, ਥੋੜ੍ਹੇ ਜਿਹੇ ਕੱਟ ਲਾਂਗੇ ਇਸ ਤਰੀਕੇ ਨਾਲ, ਕਿਉਂਕਿ ਚੱਕਰ ਪਤਾ ਕਿਆ ਹੈ, ਜੇ ਆਪਾਂ ਨੇ ਇਹ ਨਾ ਕੱਟੇ ਨਾ ਫਿਰ ਜ਼ਿਆਦਾ ਲੰਬੇ ਲੰਬੇ ਜਿਹੇ ਬਣੂਗੇ। ਤੇ ਹੁਣ ਆਪਾਂ ਨੇ ਪਲਟੇ ਨਾਲ ਇਸ ਤਰੀਕੇ ਨਾਲ ਹਿਲਾਉਣੇ ਆ ਇਹ, ਯਾਨੀ ਕੱਲੇ ਕੱਲੇ ਜਿਹੇ ਕਰਨੇ ਆ। ਤੇ 2 ਕੁ ਮਿੰਟ ਆਪਾਂ ਇਹਨਾਂ ਨੂੰ ਬਗੈਰ ਮਸਾਲਿਆਂ ਤੋਂ, ਠੀਕ ਹੈ ਜੀ, ਪਕਾਵਾਂਗੇ, ਯਾਨੀ ਥੋੜ੍ਹੇ ਜਿਹੇ ਭੁੰਨ ਲੂੰਗੇ। ਤੇ 2 ਕੁ ਮਿੰਟ ਮਸਾਲਿਆਂ ਤੋਂ ਬਗੈਰ ਪਕਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ 2 ਚਮਚ ਆ ਜਿਹੜੇ ਸੋਇਆ ਸੌਸ ਦੇ ਪਾਣੇ ਆ। ਆ ਲਓ ਜੀ, ਠੀਕ ਹੈ ਜੀ। ਜੇ ਤੁਹਾਨੂੰ ਡਾਰਕ ਜ਼ਿਆਦਾ ਪਸੰਦ ਹੈ, ਥੋੜ੍ਹੇ ਜ਼ਿਆਦਾ ਪਾ ਲਿਓ। ਤੇ 2-3 ਚਮਚ ਪਾਵਾਂਗੇ ਸਿਰਕੇ ਦੇ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗਾ ਚਿੱਟਾ ਨੂਣ, ਕਾਲਾ ਨੂਣ ਤੇ ਕਾਲੀ ਮਿਰਚ, ਠੀਕ ਹੈ ਜੀ। ਥੋੜ੍ਹੇ ਥੋੜ੍ਹੇ ਆਪਾਂ ਨੇ ਇਹ ਪਾਉਣੇ ਆ, ਤੇ ਬਾਕੀ ਨਮਕ ਹੈ ਜਿਹੜਾ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਹੁਣ ਕਰਾਂਗੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ। ਤੇ ਸੇਕ ਆ ਜਿਹੜਾ ਤੁਸੀਂ ਤੇਜ਼ੇ ਰੱਖਣਾ ਹੈ।
ਤੇ ਤੁਸੀਂ ਇਹਦੇ ਵਿੱਚ ਗ੍ਰੀਨ ਚਿੱਲੀ ਵੀ ਪਾ ਸਕਦੇ ਹੋ ਇਸ ਟਾਈਮ ਤੇ, ਠੀਕ ਹੈ ਜੀ। ਰੈੱਡ ਚਿੱਲੀ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ 3 ਤੋਂ 4 ਮਿੰਟ ਇੱਦਾਂ ਹੀ ਪਲਟ ਪਲਟ ਕੇ ਪਕਾਵਾਂਗੇ ਤੇ ਨਿਊਡਲ ਆ ਜਿਹੜੇ ਆਪਣੇ ਬਣ ਕੇ ਹੋ ਜਾਣਗੇ ਰੈਡੀ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਟਮੈਟੋ ਕੈਚਅਪ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਟਮਾਟੋ ਕੈਚਅਪ ਪਾ ਦਾਂਗੇ ਇਹਦੇ ਵਿੱਚ, 2-3 ਚਮਚ। ਤੇ ਹੁਣ ਆਪਾਂ ਇਹਨੂੰ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ 2-3 ਮਿੰਟ ਇੱਦਾਂ ਹਿਲਾ ਹਿਲਾ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਗੇ ਪਲੇਟ 'ਚ ਕੱਢ ਕੇ। ਤੇ ਲਓ ਜੀ, ਨਿਊਡਲ ਬਣ ਕੇ ਆਪਣੇ ਰੈਡੀ ਆ ਜੀ। ਆਹ ਦੇਖੋ ਕਿੰਨੇ ਵਧੀਆ ਆਪਣੇ ਜਿਹੜੇ ਨਿਊਡਲ ਉਹ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ ਵੈਜੀਟੇਬਲ ਨਿਊਡਲ, ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਵੀ ਕਰਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਲਓ ਜੀ, ਹੁਣ ਕਰਦੇ ਆਪਾਂ ਇਹਨਾਂ ਦੀ ਪਲੇਟਿੰਗ। ਤੇ ਲਓ ਜੀ, ਨਿਊਡਲ ਆ ਜਿਹੜੇ ਹੁਣ ਆਪਾਂ ਕੱਢਾਂਗੇ ਪਲੇਟਾਂ ਦੇ ਵਿੱਚ। ਡਿਸਪੋਜ਼ਲ ਆਪਣੇ ਕੋਲ ਪਲੇਟਾਂ, ਤੁਸੀਂ ਦੇਖਿਆ ਵਿਆਹ ਸ਼ਾਦੀਆਂ ਦੇ ਵਿੱਚ ਐਦਾਂ ਦੀ ਪਲੇਟਾਂ ਹੁੰਦੀਆਂ, ਠੀਕ ਹੈ ਜੀ। ਕਿਉਂਕਿ ਆਪਣੇ ਅੱਜ ਕਈ ਜਿਹੜੇ ਬੱਚੇ ਉਹ ਆਏ ਹੋਏ ਆ ਜੀ ਘਰੇ, ਕਈ ਦਿਨ ਤੋਂ ਮੈਨੂੰ ਕਹਿ ਰਹੇ ਸੀ ਵੀ ਸਾਨੂੰ ਨਿਊਡਲ ਬਣਾ ਕੇ ਖਿਲਾਓ। ਤੇ ਲਓ ਜੀ, ਨਾਲੇ ਆਪਾਂ ਨੇ ਤੁਹਾਨੂੰ ਬਣਾਉਣੇ ਵੀ ਸਿਖਾਤੇ ਤੇ ਨਾਲੇ ਬੱਚਿਆਂ ਵਾਸਤੇ ਨਿਊਡਲ ਬਣਾਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਦੇ ਤੇ ਪਾਉਂਦੇ ਆ ਹੁਣ ਆਪਾਂ ਟਮੈਟੋ ਕੈਚਅਪ। ਆਹ ਲਓ ਜੀ, ਸੋ ਨਿਊਡਲ ਬਣ ਕੇ ਆਪਣੇ ਰੈਡੀ ਆ ਜੀ। ਵਿਆਹ ਸ਼ਾਦੀਆਂ ਵਾਲੇ ਨਿਊਡਲ ਆ ਦੇਖੋ ਜੀ, ਐਦਾਂ ਦੇ ਹੀ ਹੁੰਦੇ ਆ, ਬਿਲਕੁਲ ਉੱਦਾਂ ਦੇ ਹੀ ਇਹ ਬਣੇ ਆ। ਤੇ ਲਓ ਜੀ, ਹੁਣ ਆਪਾਂ ਬੱਚਿਆਂ ਨੂੰ ਕਰਦੇ ਆ ਸਰਵ। ਤੇ ਲਓ ਜੀ, ਅਰਸ਼ ਕਰ ਰਹੀ ਆ ਜੀ ਨਿਊਡਲਾਂ ਦੀ ਚੈਕਿੰਗ। ਵਧੀਆ ਬਣੇ ਪੁੱਤ? ਯੰਮੀ ਯੰਮੀ ਕਿੱਕਣਾ ਵਧੀਆ ਬਣੇ। ਤੇ ਲਓ ਜੀ, ਇੱਧਰ ਸਹਿਜਪ੍ਰੀਤ ਵੀ ਖਾ ਰਿਹਾ ਨਿਊਡਲ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।